ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚ ਜਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚ ਜਾਇ। ਬੰਧਨ ਤੋੜੈ ਮੁਕਤ ਹੋਏ, ਸੱਚੇ ਰਹੈ ਸਮਾਏ। ਇਸ ਜਗ ਮਹਿ ਨਾਮ ਅਲਭ ਹੈ, ਗੁਰਮੁਖ ਵਸੈ ਮਨ ਆਏ। ਨਾਨਕ ਜੋ ਗੁਰ ਸੇਵਹਿ ਆਪਣਾ, ਹਉ ਤਿਨ ਬਲਿਹਾਰੈ ਜਾਇ। ਮਹੱਲਾ ਤੀਜਾ। ਮਨਮੁਖ ਮਨ ਅਜਿੱਤ ਹੈ, ਦੂਜਾ ਲੱਗਾ ਜਾਇ। ਤਿਸਨ ਸੁਖ ਸੁਪਨਾ ਨਹੀਂ, ਦੁਖੀ ਦੁਖ ਵਿਹਾਈ। ਘਰ ਘਰ ਪੜ ਪੜ ਪੰਡਤ ਥਕੇ, ਸਿੱਧ ਸਮਾਧ ਲਗਾਇ। ਇਹ ਮਨ ਵਸ ਨਾ ਆਵਈ, ਥਕੇ ਕਰਮ ਕਮਾਇ। ਭੇਖ ਧਾਰੀ ਭੇਖ ਕਰ ਥਕੇ, 68 ਤੀਰਥ ਨਾਇ। ਮਨ ਕੀ ਸਾਰ ਨਾ ਜਾਣਨੀ, ਹਉਮੈ ਭਰਮ ਭੁਲਾਈ। ਗੁਰ ਪ੍ਰਸਾਦੀ ਭਉ ਪਿਆ, ਵਡ ਭਾਗ ਵਸਿਆ ਮਨ ਆਇ। ਭੈ ਪਿਆ ਮਨ ਵਸ ਹੁਆ, ਹਉਮੈ ਸ਼ਬਦ ਜਲਾਇ। ਸਚ ਰਤੀ ਸੇ ਨਿਰਮਲੀ, ਜੋਤੀ ਜੋਤ ਮਿਲਾਇ। ਸਤਿਗੁਰ ਮਿਲਿਆ ਨਾਉ ਪਾਇਆ, ਨਾਨਕ ਸੁਖ ਸਮਾਇ। ਪੌੜੀ। ਇਹ ਭੂਪਤ ਰਾਣੀ ਰੰਗਾ, ਦਿਨ ਚਾਰ ਸੁਹਾਵਣਾ। ਇਹ ਮਾਇਆ ਰੰਗ ਕੁਸੁੰਬਾ, ਖਿਨ ਮਹਿ ਲਹਿ ਜਾਵਣਾ। ਚਲਦਿਆਂ ਨਾਲ ਨਾ ਚੱਲੈ, ਸਿਰ ਪਾਪ ਲੈ ਜਾਵਣਾ। ਜਾ ਪਕੜ ਚਲਾਇਆ ਕਾਲਾ, ਤਾਂ ਖਰਾ ਡਰਾਵਣਾ। ਉਹ ਵੇਲਾ ਹੱਥ ਨਾ ਆਵੈ, ਫੇਰ ਪਛਤਾਵਣਾ। ਜਾਂ ਪਕੜ ਚਲਾਇਆ ਕਾਲ, ਤਾਂ ਖਰਾ ਡਰਾਵਣਾ। ਉਹ ਵੇਲਾ ਹੱਥ ਨਾ ਆਵੈ, ਫੇਰ ਪਛਤਾਵਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।